ਸਤਿ ਸ਼੍ਰੀ ਅਕਾਲ ਦੋਸਤੋ, ਡਿਸਕਵਰ ਪਲੱਸ ਅੱਜ ਪਹੁੰਚਿਆ ਇੱਕ ਅਜਿਹੀ ਹਸਤੀ ਦੇ ਕੋਲ ਜਿਨ੍ਹਾਂ ਨੂੰ ਕੋਈ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ। ਉਹਨਾਂ ਦਾ ਨਾਮ ਤੁਸੀਂ ਅਖਬਾਰਾਂ 'ਚ, WhatsApp ਤੇ, Facebook ਤੇ ਬਹੁਤ ਪੜ੍ਹਿਆ ਹੋਣਾ। ਉਹਨਾਂ ਨੇ ਜਿਵੇਂ ਕਹਿੰਦੇ ਆ ਵੀ ਬਿਲਕੁਲ ਇੱਕ ਟੌਪ ਦੇ ਪੋਲੀਟੀਸ਼ੀਅਨਾਂ ਨੂੰ ਹੱਥ ਪਾਇਆ, ਔਰ ਹੱਥ ਵੀ ਕਿਸ ਵਾਸਤੇ ਪਾਇਆ? ਕਰਪਸ਼ਨ ਦੇ ਮਾਮਲਿਆਂ ਤੇ। ਬਹੁਤ ਸਾਰੀਆਂ ਆਵਾਜ਼ਾਂ ਉੱਠਦੀਆਂ ਨੇ ਪਰ ਦਬ ਜਾਂਦੀਆਂ ਨੇ, ਪਰ Balwinder Sekhon ਉਹ ਆਵਾਜ਼ ਹੈ ਜੋ ਲਗਾਤਾਰ ਗੂੰਜਦੀ ਰਹੀ ਹੈ ਔਰ ਲਗਾਤਾਰ ਲੜਾਈ ਲੜਦੀ ਰਹੀ ਹੈ। ਅੱਜ ਉਹਨਾਂ ਨੇ Ludhiana west ਤੋਂ ਕਾਗਜ਼ ਭਰ ਦਿੱਤੇ ਨੇ ਐਜ਼ ਇੰਡੀਪੈਂਡੈਂਟ ਕੈਂਡੀਡੇਟ, ਤੇ ਡਿਸਕਵਰ ਪਲੱਸ ਗੱਲਬਾਤ ਕਰ ਰਿਹਾ ਉਹਨਾਂ ਨਾਲ, ਵਿਚਾਰ ਜਾਣੀਏ ਵੀ ਕਿਉਂ ਉਹਨਾਂ ਨੇ ਇਲੈਕਸ਼ਨ ਵਿੱਚ ਕੁੱਦਣ ਦਾ ਮਨ ਬਣਾਇਆ ਤੇ ਕਿੱਥੇ ਤੱਕ ਉਹਨਾਂ ਦੀ ਲੜਾਈ ਹਜੇ ਪਹੁੰਚੀ ਹੈ। ਤੁਹਾਡਾ ਸਵਾਗਤ ਹੈ ਜੀ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਗੱਲ ਕਰੀਏ ਵੀ ਤੁਸੀਂ ਸਰਕਾਰੀ ਅਫਸਰ ਰਹੇ ਹੋ, ਠੀਕ ਹੈ, ਤੇ ਸਰਕਾਰੀ ਅਫਸਰ ਤੋਂ ਬਾਅਦ ਜਿਹੜਾ ਹੈ ਕਿ Politics 'ਚ ਇਸ ਤਰ੍ਹਾਂ ਇੰਡੀਪੈਂਡੈਂਟ ਕੈਂਡੀਡੇਟ ਆਉਣ ਦਾ ਸਭ ਤੋਂ ਪਹਿਲਾਂ ਤੁਹਾਡਾ ਇਹ ਮੁੱਦਾ ਕਿਵੇਂ ਬਣਿਆ?
ਇਹ ਮੁੱਦਾ ਜੀ ਜਗ ਜ਼ਾਹਰ ਹੈ, ਤੁਸੀਂ ਆਪਣੀ ਇੰਟਰਵਿਊ ਪਹਿਲੀ ਵਾਰੀ ਹੋ ਰਹੀ ਹੈ ਤੇ ਇਸ ਕਰਕੇ ਮੈਂ ਬਰੀਫ ਵਿੱਚ ਦੱਸ ਦਿੰਦਾ ਕਿ ਕੋਈ ਜਿਹੜੀ ਨਵਜੋਤ ਸਿੰਘ Sidhu ਨੇ ਇੱਕ ਇਨਕੁਆਇਰੀ ਜਿਹੜੀ ਦਿੱਤੀ ਸੀ ਮੈਨੂੰ, ਤੇ ਇੱਕ ਚੰਗਾ ਸਮਝ ਕੇ ਉਹਨੂੰ ਇੱਕ ਬਹੁਤ ਵਧੀਆ ਕਰੈਕਟਰ, ਉਹਦਾ ਨਾਮ ਜਿਵੇਂ ਲੋਕਾਂ ਨੂੰ ਹੁਣ ਵੀ ਭੁਲੇਖੇ ਹੈ ਕਿ ਬਹੁਤ ਚੰਗਾ ਇਨਸਾਨ ਹੈ, ਇਮਾਨਦਾਰ ਹੈ, ਤੇ ਮੈਨੂੰ ਵੀ ਉਹ ਭੁਲੇਖਾ ਸੀ ਕਿ ਮੈਂ ਉਹਦੇ ਕਰਕੇ ਉਹ ਇਨਕੁਆਇਰੀ ਜਿਹੜੀ ਇੱਕ ਫੇਅਰ ਕਰਨ ਦੀ ਕੋਸ਼ਿਸ਼ ਕੀਤੀ। ਵੈਸੇ ਤਾਂ ਪੁਲਿਸ ਨੂੰ ਕੋਈ ਠੀਕ ਕੰਮ ਕਰਨ ਦਿੰਦੇ ਹੀ ਨਹੀਂ ਪੋਲੀਟੀਸ਼ਨ, ਤੋਂ ਪਹਿਲੀ ਵਾਰੀ ਲੱਗਿਆ ਸੀ ਵੀ ਕੋਈ ਪੋਲੀਟੀਸ਼ਨ ਦੇ ਕਿਹਾ ਪਤਾ ਨਹੀਂ ਕਿੰਨੇ ਕੰਮਾਂ ਦੇ ਵਿੱਚ ਦੀ ਅਸੀਂ ਟੱਪੇ ਸੀ ਆਪਣੀ ਨੌਕਰੀ ਦੌਰਾਨ, ਵੀ ਕੋਈ ਇੱਕ ਬੰਦਾ ਚੰਗਾ ਕੰਮ ਕਰਨ ਨੂੰ ਕਹਿ ਰਿਹਾ ਤੇ ਮਗਰ ਖੜ੍ਹਨ ਵਾਸਤੇ ਕਹਿ ਰਿਹਾ, ਤੇ ਮੈਂ 4 IAS ਅਫਸਰ ਤੇ ਇੱਕ ਮੰਤਰੀ ਨੂੰ ਉਹਦੀ ਨੌਲੇਜ ਲਿਆ ਕੇ ਇਨਵੋਲਵ ਕੀਤਾ ਉਸ ਦੇ ਵਿੱਚ ਵੀ ਇਹ ਬਣਦਾ ਇਹ ਠੀਕ ਹੈ, ਤੇ ਉਹਨੇ ਉਹੀ ਜਿਹੜਾ ਠੋਕੋ ਠੋਕੋ ਤਾੜੀ ਕਰਦਾ ਹੁੰਦਾ, ਉਹਨੂੰ ਕਹਿੰਦਾ ਠੋਕ ਦੇ ਠੋਕ ਦੇ। ਮੈਨੂੰ ਉਦੋਂ ਪਤਾ ਨਹੀਂ ਸੀ ਕਿ ਇਹਨੇ ਆਪ ਭੱਜ ਜਾਣਾ, ਤਾਂ ਉਹ ਰੀਜ਼ਨ ਬਣ ਗਿਆ ਉਸ ਇਨਕੁਆਇਰੀ ਦੇ ਵਿੱਚ। ਫਿਰ ਇਹ ਅਗਲਾ ਪਾਰਟ ਆਉਂਦਾ ਭਾਰਤ ਭੂਸ਼ਣ ਆਸ਼ੂ ਦਾ, ਜਦੋਂ ਇੱਥੇ ਇਹਦੇ ਬੰਦੇ ਦੇ ਵਿੱਚ ਇਨਵੋਲਵ ਹੋਏ, ਉਹਨਾਂ ਨੂੰ ਜਦੋਂ ਪੁੱਛਗਿੱਛ ਵਾਸਤੇ ਬੁਲਾਇਆ ਤਾਂ ਫਿਰ ਇਹਨੂੰ ਪ੍ਰੋਬਲਮ ਹੋਈ, ਤਾਂ ਫਿਰ ਉਹ ਜਿਹੜੀ ਆਡੀਓ ਲੋਕਾਂ ਨੇ ਬਹੁਤ ਵਾਰ ਸੁਣ ਚੁੱਕੇ ਆ, ਉਹ ਇਹਨੇ ਮੈਨੂੰ ਫੋਨ ਕਰਕੇ ਧਮਕਾਇਆ, ਤੇ ਉਹਦੇ ਬਾਰੇ ਕੋਈ ਬਹੁਤੀ ਮਤਲਬ ਡਿਟੇਲ 'ਚ ਜਾਣ ਦੀ ਲੋੜ ਨਹੀਂ ਕਿ ਲੋਕ ਸਾਰੇ ਜਾਣਦੇ ਆ। ਇਹ ਦੋ ਮੇਨ ਰੀਜ਼ਨ ਤਾਂ ਸੀਗੇ ਜਿਹੜੇ ਮਤਲਬ ਮੈਨੂੰ ਨੌਕਰੀ ਤੋਂ ਡੀਰੇਲ ਕਰਕੇ ਇਸ ਪਾਸੇ ਲੈ ਕੇ ਆਏ। ਅਤੇ ਅਗਾਂਹ ਇਹ ਲੜਾਈ ਵੱਧਦੀ ਵੱਧਦੀ, ਜੇ ਸੰਘਰਸ਼ ਕਹਿੰਦੇ ਹਾਂ ਆਪ, ਲੜਾਈ ਕਹਿੰਦੇ ਹਾਂ ਤਾਂ ਪਰਸਨਲ ਹੋ ਜਾਂਦੀ ਹੈ, ਇਹ ਸੰਘਰਸ਼ ਬਣ ਗਿਆ। ਉਦੋਂ ਬਾਅਦ ਜਦੋਂ ਕਿ ਮਤਲਬ ਇਹ ਆਵਾਜ਼ ਲੋਕਾਂ ਦੀ ਆਵਾਜ਼ ਬਣਨ ਲੱਗ ਪਈ, ਲੋਕ ਇਸ ਨੂੰ ਐਪਰੀਸ਼ੀਏਟ ਕਰਨ ਲੱਗ ਪਏ, ਦੁਨੀਆ ਤੋਂ ਇਸ ਦੇ ਹੱਕ 'ਚ ਆਵਾਜ਼ਾਂ ਆਈਆਂ। ਇਹਨਾਂ ਨੇ ਉਸ ਤੋਂ ਬਾਅਦ ਮੇਰੇ 'ਤੇ ਕੇਸ ਰਜਿਸਟਰ ਕੀਤੇ, ਪਹਿਲਾਂ ਸਸਪੈਂਡ ਕੀਤਾ, ਫਿਰ ਡਿਸਮਿਸ ਕੀਤਾ, ਹਰ ਹਰਬਾ ਵਰਤਿਆ ਜਿਹੜਾ ਕਿ ਮੇਰੀ ਜ਼ੁਬਾਨ ਨੂੰ ਇਹ ਬੰਦ ਕਰਨ ਦੀ ਕੋਸ਼ਿਸ਼, ਜਿਵੇਂ ਕਿ ਆਮ ਤੌਰ 'ਤੇ ਆਵਾਜ਼ਾਂ ਵੱਡੀਆਂ ਵੱਡੀਆਂ ਬੰਦ ਕਰ ਦਿੰਦੇ ਆ, ਉਹ ਆਵਾਜ਼ਾਂ ਵੱਡੀਆਂ ਹੁੰਦੀਆਂ ਹੀ ਨਹੀਂ ਜਿਹੜੀਆਂ ਬੰਦ ਹੋ ਜਾਂਦੀਆਂ, ਉਹ ਨਿਕੰਮੀਆਂ ਅਤੇ ਖਰੀਦੀਆਂ ਜਾਣ ਵਾਲੀਆਂ ਆਵਾਜ਼ਾਂ ਹੁੰਦੀਆਂ। ਹੁਣ ਵੀ ਬੜੇ ਲੋਕ ਆਜ਼ਾਦ ਆਜ਼ੂਦ ਖੜ੍ਹੇ ਹੁੰਦੇ ਆ, ਫਲਾਨਾ ਕਰਦੇ ਆ, ਜੋ ਆਪਸ 'ਚ ਇਹਨਾਂ ਦਾ ਸਿਆਸੀ ਕੰਜਰਖਾਨਾ ਚੱਲ ਰਿਹਾ ਉਹਦੇ ਵਿੱਚ ਉਸ ਤਰ੍ਹਾਂ ਦੀ ਇਹ ਉਮੀਦ ਰੱਖਦੇ ਸੀਗੇ। ਤਾਂ ਮੈਂ ਇੱਕ ਡਿਫਰੈਂਟ ਕਰੈਕਟਰ ਦਾ ਆਦਮੀ ਹਾਂ, ਤਾਂ ਮੈਂ ਉਸ ਨੂੰ ਆਪਣੀ ਲੜਾਈ ਨੂੰ ਜਿਹੜੀ ਹੈਗੀ ਉਹਨੂੰ ਵੱਧ ਤਰਜੀਹ ਦਿੰਦਾ। ਆਪਦੀ ਜਿਹੜੀ ਪ੍ਰਾਈਡ ਹੈ ਜਾਂ ਆਪਦਾ ਜਿਹੜਾ ਮਤਲਬ ਇੱਜ਼ਤ ਹੈ ਉਹ ਵੱਡੀ ਗੱਲ ਹੁੰਦੀ ਹੈ। ਇਹ ਚੀਜ਼ਾਂ ਤਾਂ ਨਾਲ ਹੀ ਬੰਦੇ ਦੇ ਚਲੀਆਂ ਜਾਣੀਆਂ, ਪੈਸਾ ਪੂਸਾ ਜਿਹੜਾ ਇੱਥੇ ਕਿੰਨੀ ਕੁ ਦੀ ਲੋੜ ਹੁੰਦੀ ਹੈ, ਔਰ ਇਹਨਾਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਪੈਸਾ ਲੈਣਾ ਬੰਦ ਕਦੋਂ ਕਰਨਾ, ਨਹੀਂ ਤਾਂ ਹੁਣ ਤੱਕ ਹਜ਼ਾਰਾਂ ਲੱਖਾਂ ਕਰੋੜ ਰੁਪਈਆ ਲੁੱਟ ਲਿਆ ਇਹਨਾਂ ਸਾਰੇ ਪੋਲੀਟੀਸ਼ੀਅਨਾਂ ਨੇ, ਅਤੇ ਅਜੇ ਵੀ ਇਹਨਾਂ ਨੂੰ ਪੈਸਾ ਚਾਹੀਦਾ। ਤਾਂ ਮੈਨੂੰ ਲੱਗਦਾ ਪਰਮਾਤਮਾ ਸਮੱਤ ਦੇਵੇ ਕਿ ਇਹ ਤੋਂ ਬਾਅਦ ਪੈਸਾ ਕਰਨਾ ਕੀ, ਜ਼ਿੰਦਗੀ ਜਿਉਣ ਵਾਸਤੇ ਕਿੰਨੇ ਕੁ ਪੈਸਿਆਂ ਦੀ ਲੋੜ ਹੈ। ਤੋ ਇਸ ਕਰਕੇ ਇਹ ਦੋ ਬੜੇ ਰੀਜ਼ਨ ਸੀ, ਇਹਦੇ ਕਰਕੇ ਇੱਧਰ ਆਉਣਾ ਪਿਆ। ਫਿਰ ਉਹ ਅਗਾਂਹ ਰੋਲ ਵੇਖਿਆ, ਆਪਣੇ ਡਿਪਾਰਟਮੈਂਟ ਦਾ ਵੇਖਿਆ, ਪੋਲੀਟੀਸ਼ਨ ਦਾ ਵੇਖਿਆ, ਬਿਊਰੋਕਰੇਟ ਦਾ ਦੇਖਿਆ, ਸਾਰੇ ਦੇ ਸਾਰੇ ਇੱਕ ਧਾਗੇ ਵਿੱਚ ਪਰੋਏ ਹੋਏ ਹੈ। ਅਤੇ ਇਹਦੇ ਵਿੱਚ ਆਵਾਜ਼ ਉਠਾਉਣ ਵਾਸਤੇ ਅਗੇਂਸਟ ਕੋਈ ਬੰਦਾ ਅੱਜ ਤੱਕ ਉੱਠਿਆ ਹੀ ਨਹੀਂ ਹੈਗਾ। ਮੇਰੇ 'ਤੇ ਪਰਮਾਤਮਾ ਦੀ ਕਿਰਪਾ ਹੋਈ ਹੈ। ਮੈਂ ਕੋਈ ਬਹੁਤ ਵੱਡਾ ਮਹਾਂਬਲੀ ਨਹੀਂ ਹੈਗਾ, ਮੈਂ ਕੋਈ ਬਹੁਤ ਵੱਡੇ ਉਹੋ ਜਿਹੇ ਕਿਰਦਾਰ ਨੂੰ ਬਿਲੋਂਗ ਨਹੀਂ ਕਰਦਾ ਜਿਹਦਾ ਮੈਂ ਮਾਣ ਕਰ ਸਕਾਂ। ਮੈਂ ਪੁਲਿਸ ਦੀ ਬਦਨਾਮ ਮਹਿਕਮੇ ਦੀ ਨੌਕਰੀ ਕੀਤੀ 32 ਸਾਲ, ਠੀਕ ਹੈ।
ਤੁਸੀਂ ਸੱਚ ਸੱਚ ਕਹਿ ਰਹੇ ਹੋ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਇਹੀ ਤਜਰਬਾ ਹੈ ਕਿ ਪੁਲਿਸ ਦਾ ਮਹਿਕਮਾ ਜਿਹੜਾ ਬਦਨਾਮ ਹੈ, ਔਰ ਪੁਲਿਸ 'ਚ ਜਿੰਨਾ ਵੀ ਸੁਣਿਆ ਵੀ ਇਮਾਨਦਾਰ ਕੋਈ ਹੋਵੇ, ਹੌਲੀ ਹੌਲੀ ਉਹ ਸਿਸਟਮ 'ਚ ਹੀ ਢਲ ਜਾਂਦਾ ਅਤੇ ਉਹਦੀ ਆਵਾਜ਼ ਬੰਦ ਹੋ ਜਾਂਦੀ ਹੈ। ਤੁਸੀਂ ਸ਼ਾਇਦ ਇੱਕ ਨਿਰਾਲੇ ਪਹਿਲੇ ਇਨਸਾਨ ਹੋ ਵੀ ਜਿਨ੍ਹਾਂ ਨੇ ਆਪਦੀ ਆਵਾਜ਼ ਦੀ ਬੁਲੰਦੀ ਕਾਇਮ ਰੱਖੀ ਹੈ। ਹੁਣ ਤੁਸੀਂ ਇਲੈਕਸ਼ਨ ਦੇ ਰਾਹੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੇਮ ਲੜਾਈ ਜਿਹੜੀ ਹੈਗੀ, ਦੇਖੋ 5 ਸਾਲਾਂ ਬਾਅਦ ਇੱਕ ਵਾਰੀ ਮੌਕਾ ਆਉਂਦਾ ਲੋਕਾਂ ਨੂੰ ਜਾਗਣ ਦਾ, ਜਦੋਂ ਕਿ ਮਤਲਬ ਇੱਕ ਮੌਕਾ ਹੁੰਦਾ ਸਾਡੇ ਕੋਲ, ਬਾਕੀ ਤਾਂ ਉਸ ਤੋਂ ਬਾਅਦ 5 ਸਾਲ ਜੁੱਤੀਆਂ ਹੀ ਹੁੰਦੀਆਂ ਇਹਨਾਂ ਪੋਲੀਟੀਸ਼ਨਾਂ ਦੀਆਂ, ਭਾਵੇਂ ਇਹਨਾਂ ਦੀਆਂ ਘਰ ਜਾ ਕੇ ਆਪਦੀਆਂ ਜੁੱਤੀਆਂ ਘਸਾ ਕੇ ਆਪਦੀ ਬੇਇੱਜ਼ਤੀ ਕਰਾਈਏ ਜਾਂ ਜੋ ਵੀ ਮਤਲਬ ਤੁਹਾਡੇ ਹੁਣ ਤੱਕ ਦਾ ਡਾਟਾ ਟਰੈਂਡ ਚੱਲਿਆ ਆ ਰਿਹਾ ਪਿਛਲੇ ਜਦੋਂ ਦਾ ਆਜ਼ਾਦੀ ਆਈ ਹੈ, ਜਦੋਂ ਦੀਆਂ ਰਵਾਇਤੀ ਪਾਰਟੀਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਤਾਂ ਉਹਦੇ 'ਚ ਪਰਪਸ ਇਹ ਸੀ ਕਿ ਆਪਣੀ ਉਸ ਸੰਘਰਸ਼ ਨੂੰ ਦੇਖੋ, ਹੁਣ ਇਹ ਮੀਡੀਆ ਇਹਨਾਂ ਦੇ ਕੰਟਰੋਲ 'ਚ ਹੈ ਮੋਸਟਲੀ। ਮੀਡੀਆ ਨੂੰ ਮੈਂ ਦੂਜਾ ਵੱਡਾ ਗੁਨਾਹਗਾਰ ਸਮਝਦਾ ਪੋਲੀਟੀਸ਼ਨ ਤੋਂ ਬਾਅਦ, ਜਿਹੜਾ ਕਿ ਮਤਲਬ ਮੀਡੀਆ ਨੇ ਆਪਣਾ ਰੋਲ ਅਦਾ ਨਹੀਂ ਜੇ ਕੀਤਾ ਤੇ ਪੋਲੀਟੀਸ਼ਨ ਦੀ ਇੰਨੀ ਹਿੰਮਤ ਹੋਈ ਹੈ ਇਹਨਾਂ ਦੀਆਂ ਗੱਲਾਂ। ਉਹ ਕੈਪਟਨ ਅਮਰਿੰਦਰ ਸਿੰਘ ਵਰਗੇ ਬੰਦੇ ਨੇ 4.5 ਸਾਲ ਉਹ ਜਨਾਨੀ ਘਰ 'ਚ ਪਾਕਿਸਤਾਨ ਦੀ ਵਾੜ ਕੇ ਰੱਖੀ ਤੇ ਕਿਸੇ ਮੀਡੀਆ ਵਾਲੇ ਨੂੰ ਕੁਐਸਚਨ ਕੀਤਾ ਵੀ ਤੂੰ ਕੀ ਵਿਖਾ ਰਿਹਾ ਪੰਜਾਬ ਦੇ ਲੋਕਾਂ ਨੂੰ, ਕੀ ਕਰੈਕਟਰ ਦੱਸ ਰਿਹਾ ਵੀ ਇਹ ਲੋਕ ਇਹੋ ਜਿਹੇ ਬਣਨ, ਸਾਡੇ ਪੰਜਾਬੀ ਇਹੋ ਜਿਹੇ ਹੁੰਦੇ। ਤਾਂ ਕਹਿਣ ਦਾ ਪਰਪਸ ਮੀਡੀਆ ਦਾ ਰੋਲ ਵੀ ਜਿਹੜਾ ਸੀਗਾ ਬਹੁਤ ਵਧੀਆ ਨਹੀਂ ਰਿਹਾ ਇਸ ਸਿਸਟਮ ਦੇ ਵਿੱਚ, ਤਾਂ ਇਹ ਲੋਕਾਂ ਨੂੰ ਬਹੁਤ ਬਹੁਤ ਵੱਡਾ ਮੌਕਾ ਮਿਲਿਆ ਲੋਕਾਂ ਦੇ ਉੱਪਰ ਇਸ ਤਰ੍ਹਾਂ ਦਾ ਆਪਣਾ ਗਲਬਾ ਕਾਇਮ ਕਰਨ ਦਾ। ਤੋ ਇੱਕ ਸੰਘਰਸ਼ ਜਿਹੜਾ ਇਹ ਸੀਗਾ ਆ, ਅਤੇ ਇਹਨੂੰ ਮੈਂ ਕੰਟੀਨਿਊ ਕਰਨ ਦੀ ਖਾਤਰ, ਲੋਕਾਂ ਨੂੰ ਦੱਸਣ ਦੀ ਖਾਤਰ, ਕਿਉਂਕਿ ਮੀਡੀਆ ਵਿੱਚ ਵੀ ਮੇਰੀ ਆਵਾਜ਼ ਨਹੀਂ ਜਾਂਦੀ ਹੁਣ, ਕਿਉਂਕਿ ਮੈਂ ਜਦੋਂ ਕਾਗਜ਼ ਭਰੇ ਤਾਂ ਮੈਂ ਤੁਸੀਂ ਮੇਰੇ ਤੋਂ ਪੁੱਛਿਆ ਨਹੀਂ ਜਾਂ ਤੁਹਾਡੇ ਧਿਆਨ 'ਚ ਨਹੀਂ ਕਿ ਮੈਂ ਅੰਮ੍ਰਿਤਸਰ ਤੋਂ ਵੀ ਕਾਗਜ਼ ਭਰੇ।
ਮੈਨੂੰ ਪਤਾ, ਮੈਂ ਉਸ ਸਵਾਲ ਤੇ ਆ ਰਿਹਾ ਸੀ।
ਮੈਂ ਦੱਸਦਾ ਤੁਹਾਨੂੰ ਕਿਉਂ ਭਰੇ ਹੈ। ਉਹਦਾ ਪਰਪਸ ਇਹ ਸੀ ਵੀ ਇੱਕ ਤਾਂ ਮੈਂ ਸਿਸਟਮ ਦੇ ਖਿਲਾਫ ਖੜ੍ਹਾ ਬਿਲਕੁਲ ਉਵੇਂ ਦਾ ਉਵੇਂ। ਉੱਥੇ ਵੇਖੋ ਇਕੱਲਾ ਨਵਜੋਤ ਸਿੰਘ Sidhu ਨਹੀਂ ਲੜ ਰਿਹਾ, ਉੱਥੇ ਬਿਕਰਮਜੀਤ ਸਿੰਘ ਮਜੀਠੀਆ ਵੀ ਲੜ ਰਿਹਾ, ਉੱਥੇ ਆਪ ਦੀ ਵੀ ਕੈਂਡੀਡੇਟ ਕੋਈ ਅੱਛੀ ਖੜ੍ਹੀ ਹੈ। ਮੈਂ ਆਪ ਵਾਲਿਆਂ ਦਾ ਵੀ ਕੋਈ ਬਹੁਤੀ ਤਵੱਕੋ ਚੰਗੀ ਨਹੀਂ ਰੱਖਦਾ, ਕਿਉਂਕਿ ਇਹਨਾਂ ਦੇ 20 MLA ਦੀ ਕਾਰਗੁਜ਼ਾਰੀ ਕੋਈ ਨਹੀਂ ਹੈ। ਜਿਹੜੀ ਸਰਕਸ ਇਹਨਾਂ ਨੇ ਪਿਛਲੇ 5-4 ਮਹੀਨਿਆਂ 'ਚ ਮੇਰੇ ਨਾਲ ਖੇਡੀ ਹੈ, ਉਹ ਵੀ ਮੈਂ ਸਮਾਂ ਆਉਣ 'ਤੇ ਐਕਸਪੋਜ਼ ਕਰੂੰਗਾ, ਠੀਕ ਹੈ, ਵੀ ਕਿਵੇਂ ਇਹ ਮੈਨੂੰ ਟਿਕਟ ਦੇਣਾ ਚਾਹੁੰਦੇ ਸੀ, ਕਿਵੇਂ ਮਤਲਬ ਟਿਕਟ ਫਿਰ ਮੈਨੂੰ ਜਿਹੜੀ ਹੈਗੀ ਹੈ, ਮੈਂ ਫਿਰ ਮਿਸਫਿਟ ਸੀ, ਇਹਨਾਂ ਦੀ ਸ਼ਰਤਾਂ ਪੂਰੀਆਂ ਨਹੀਂ ਕਰਦਾ ਸੀ, ਫਿਰ ਕਿਵੇਂ ਉਹ ਟਿਕਟ ਨੂੰ ਵੇਚਿਆ ਗਿਆ, ਠੀਕ ਹੈ, ਕਿਵੇਂ ਮੈਨੂੰ ਟਿਕਟ ਨਾ ਦੇਣ ਦੇ ਆਸ਼ੂ ਤੋਂ ਪੈਸੇ ਲੈ ਗਏ, ਫਿਰ ਟਿਕਟ ਇਹਨਾਂ ਨੇ ਇਹ ਵੇਚੀ, ਫਿਰ ਮੈਨੂੰ ਹੋਰ ਟਿਕਟ ਦਾ ਇੱਕ ਦਾ ਲਾਰਾ ਲਾ ਕੇ ਉਹ ਵੇਚੀ। ਤਾਂ ਮੇਰਾ ਤਾਂ ਕਾਫੀ ਚੰਗਾ ਪੈਸਾ ਵੱਟੀ ਬੈਠੇ ਆ ਆਪ ਵਾਲੇ ਪਹਿਲਾਂ ਹੀ। ਤੇ ਇਸ ਕਰਕੇ ਹਾਲਾਤ ਜਿਹੜੇ
ਤੇ ਤੁਸੀਂ ਤਾਂ ਫਿਰ ਆਪ ਦੇ ਲਈ ਇੱਕ ਕਮਾਊ ਪੁੱਤ ਸਾਬਤ ਹੋਏ ਕਿ ਇੱਕ ਨੋਨ ਪਰਸਨੈਲਿਟੀ ਸੀ ਜਿਹੜੀ ਕਰਪਸ਼ਨ ਦੇ ਖਿਲਾਫ ਲੜਦੀ ਸੀ, ਉਸ ਨੂੰ ਟਿਕਟ ਦਾ ਲਾਲਚ ਦੇ ਕੇ ਦੂਜੇ ਪਾਸੇ ਪੈਸੇ ਲੈ ਲਏ ਟਿਕਟ ਨਾ ਦੇਣ ਦੇ, ਟਿਕਟ ਦੇਣ ਦੇ ਵੀ ਪੈਸੇ ਤੇ ਨਾ ਦੇਣ ਦੇ ਵੀ ਪੈਸੇ। ਇਹ ਸਾਡੀ ਪੋਲਿਟਿਕਸ ਹੋ ਗਈ, ਕਿੱਥੇ ਤੱਕ ਅਸੀਂ ਪਹੁੰਚ ਗਏ। ਦੂਜੀ ਗੱਲ ਕਰਾਂਗੇ ਤੁਹਾਡੀ ਗੱਲ ਪਿਛਲੀ ਤੇ ਵੀ ਜਿਸ ਤਰ੍ਹਾਂ ਇੱਕ ਸਰਕਾਰੀ ਮੁਲਾਜ਼ਮ ਹੁੰਦਾ, ਜੇ ਉਹਨੇ ਕਿਸੇ ਐਮਬੈਸੀ ਨਾਲ ਬਾਹਰਲੇ ਥਾਵੇਂ ਜਾਣਾ ਹੈ ਜਾਂ ਚਿੱਠੀ ਪੱਤਰੀ ਵੀ ਕਰਨੀ ਹੈ, ਬੜੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ। ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਇੱਕ ਫੋਰਨ ਨੈਸ਼ਨਲ ਨੂੰ ਘਰੇ ਰੱਖੇ ਪਏ ਸੀ, ਸੈਂਟਰ ਗੌਰਮੈਂਟ ਤੱਕ ਨੂੰ ਪਤਾ ਸੀ। ਤੁਹਾਨੂੰ ਨਹੀਂ ਲੱਗਦਾ ਵੀ ਇਹ ਸਾਰੇ ਬੀਜੇਪੀ, ਅਮਰਿੰਦਰ ਸਭ ਆਪਸ 'ਚ ਰਲੇ ਹੋਏ ਸੀ ਤਾਂ ਹੀ ਇਹ ਉੱਪਰ ਕੁਝ ਨਹੀਂ ਹੁੰਦਾ?
ਮੈਨੂੰ ਤਾਂ ਇਸ ਗੱਲ ਦਾ ਪਤਾ ਹੈ ਜੀ, ਤੁਹਾਡੇ ਵਰਗੇ ਜਿਹੜੇ ਬੰਦੇ ਕੋਈ ਸਿਆਣੇ ਆ ਉਹਨਾਂ ਨੂੰ ਵੀ ਪਤਾ ਹੈ। ਆਮ ਲੋਕਾਂ ਨੂੰ ਇਹਨਾਂ ਨੇ ਇਸ ਵਾਰ ਕੈਪਟਨ ਅਮਰਿੰਦਰ ਸਿੰਘ ਦਾ ਧੰਨਵਾਦ ਵੀ ਇਸ ਵਾਰ ਕਰਨਾ ਬਣਦਾ ਇੱਕ ਬਹੁਤ ਵੱਡਾ। ਉਹ ਇਸ ਤਰੀਕੇ ਨਾਲ ਕਿ ਜਿਵੇਂ ਉਹ ਨੰਗਾ ਖੇਡਿਆ ਇਸ ਵਾਰ, ਅਕਾਲੀਆਂ ਦੇ ਹੱਕ ਵਿੱਚ ਪਿਛਲੇ 4.5 ਸਾਲ ਸਾਰੀਆਂ ਚੀਜ਼ਾਂ ਨੂੰ ਦਰਕਰਾਰ ਅੱਖਾਂ ਬੰਦ ਕਰਕੇ, ਉੱਥੋਂ ਹਰ ਇੱਕ ਬੰਦੇ ਨੂੰ ਪਤਾ ਲੱਗ ਗਿਆ ਕਿ ਇਕੱਠੇ ਰਲੇ ਹੋਏ। ਤੋ ਕਿਰਦਾਰ ਤਾਂ ਪਹਿਲਾਂ ਆਪਾਂ ਗੱਲ ਹੀ ਕਰ ਚੁੱਕੇ ਹਾਂ, ਇਹਨਾਂ ਦਾ ਆਪਸੀ ਜਿਹੜਾ ਮਿਲਣਾ ਹੈਗਾ ਆਪਸ ਦੇ ਵਿੱਚ, ਉਹ ਜਿਹੜਾ ਜੱਗ ਜ਼ਾਹਰ ਹੋ ਚੁੱਕਿਆ। ਜਿਹੜੀ ਪਿਛਲੀ ਗੱਲ ਮੇਰੀ ਰਹਿ ਗਈ ਸੀ, ਮੇਰਾ ਉੱਥੇ ਜਾ ਕੇ ਇਲੈਕਸ਼ਨ ਲੜਨ ਦਾ ਉਹ ਪਰਪਸ ਇਹ ਸੀ ਕਿ ਇੱਕ ਸਿਸਟਮ ਦੇ ਅਗੇਂਸਟ ਜੇ ਮੈਂ ਖੜ੍ਹਾ ਹੋਇਆ ਤਾਂ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਬੰਦਾ ਜਿਹੜਾ ਹੈਗਾ, ਬੇਸ਼ੱਕ ਇਹਦੀ ਆਵਾਜ਼ ਅੱਜ ਸੁਣਾਈ ਨਹੀਂ ਦਿੰਦੀ, ਮੀਡੀਆ ਦੇ ਕੋਲ ਜਾਣੋਂ ਹਟ ਗਿਆ, ਅਤੇ ਉਹ ਬੰਦਾ ਜਿਉਂਦਾ ਹੈ ਜੇ। ਉਹ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਮੈਂ ਆਪਣੀ ਗੱਲ ਕਹਿ ਸਕਾਂ, ਲੋਕਾਂ ਤੱਕ ਜਾ ਸਕੇ। ਉਹ ਹੁਣ ਮੈਂ ਬੀਇੰਗ ਏ ਕੈਂਡੀਡੇਟ ਤਾਂ ਮੈਨੂੰ ਰੋਕ ਨਹੀਂ ਸਕਦੇ ਇਹ। ਇਸ ਤੋਂ ਇਲਾਵਾ ਇਹਨਾਂ ਨੇ ਮੈਨੂੰ ਕਰ ਨਹੀਂ ਦੇਣੀ ਸੀਗੀ। ਇੱਕ ਵਾਰੀ ਅਸੀਂ ਟਰਾਈ ਕੀਤਾ ਸੀ, ਉਦੋਂ ਇਹਨਾਂ ਨੇ ਸਾਡੀ ਗੱਡੀਆਂ ਦੇ ਚਲਾਨ ਚਲੂਨ ਕਰਵਾ ਦਿੱਤੇ। ਤੋ ਇਹ ਇੱਕ ਮੌਕਾ ਸੀ ਮੇਰੇ ਕੋਲ ਇਹ ਜਿਹੜਾ ਇਸ ਨੂੰ ਮਤਲਬ ਮੈਂ ਚਾਹੁੰਦਾ ਕਿ ਲੋਕ ਇਹ ਦੇਖਣ ਕਿ Balwinder Sekhon ਜਿਹੜਾ ਹੈਗਾ, ਨਾ ਤਾਂ ਇਹਨਾਂ 'ਤੇ ਦਬਾਇਆ ਦੱਬਿਆ ਗਿਆ, ਨਾ ਇਹਨਾਂ ਦੇ ਮਾਰਿਆ ਮਾਰਿਆ ਗਿਆ। ਜਿੰਨਾ ਚਿਰ ਸਾਹ ਚੱਲਦੇ ਆ ਓਨਾ ਚਿਰ ਲੜਾਈ ਚੱਲੂਗੀ। ਸੰਘਰਸ਼ ਜਿਹੜਾ ਹੈਗਾ ਬਹੁਤ ਦੂਰ ਤੱਕ ਲੈ ਕੇ ਜਾਵਾਂਗੇ। ਜੇ ਪੰਜਾਬ ਦੇ ਲੋਕਾਂ ਨੇ ਇਸ ਇਲੈਕਸ਼ਨ 'ਚ ਥੋੜ੍ਹਾ ਜਿਹਾ ਹੁੰਗਾਰਾ ਵੀ ਭਰਿਆ, ਦਿਸਦਾ ਹੋਇਆ ਵੀ ਜਾਗੇ ਹੋਏ ਅਸੀਂ, ਤਾਂ ਆਉਣ ਵਾਲਾ ਇਲੈਕਸ਼ਨ ਤਾਂ ਫਿਰ ਆਏ ਖੜ੍ਹੇ ਹੁੰਦੇ। ਖੱਚਾਂ ਦੀ ਖਿਚੜੀ ਕਹਿੰਦਾ ਹੁੰਦਾ ਮੈਂ ਹਰ ਵਾਰੀ, ਬਣਨੀ ਹੈ ਸਰਕਾਰ ਤਾਂ ਕਿਸੇ ਦੀ ਆਉਂਦੀ ਦਿਸਦੀ ਨਹੀਂ ਹੈਗੀ। ਇਹ ਸਰਕਾਰ 78 MLA ਦੀ ਨਾਲ ਮੈਂ ਜੇ 4 ਸਾਲ ਲੜ ਸਕਦਾ, ਅਤੇ ਇਹ ਖੱਚਾਂ ਦੀ ਖਿਚੜੀ ਜਿਹੜੀ ਹੈਗੀ ਇਹਨਾਂ ਨਾਲ ਵੀ ਲੜ ਲਾਂਗੇ। ਬਾਈ ਇਲੈਕਸ਼ਨ ਵੀ ਸਿਰ 'ਤੇ ਆਏ ਖੜ੍ਹੇ ਆ, ਬਹੁਤ ਕੁਛ ਆਇਆ ਖੜ੍ਹਾ, ਫਿਰ ਇਹਨੂੰ ਆਉਣ ਵਾਲੇ ਸਮੇਂ 'ਚ ਢਾਹ ਲਾਂਗੇ। ਜਿਹੜਾ ਹੀ ਬਰਬਾਦੀ ਇੰਨੇ ਲੰਮੇ ਸਮੇਂ 'ਚ ਇਹਨਾਂ ਨੇ ਕੀਤੀ ਹੈ, ਉਹਨੂੰ Balwinder Sekhon ਇਕੱਲਾ ਇੱਕ ਸਕਿੰਟ ਵਿੱਚ ਠੀਕ ਨਹੀਂ ਕਰ ਸਕਦਾ। ਪਰ ਇਸ ਦੇ ਵਿੱਚ ਜਿਹੜਾ ਹੈਗਾ, ਇਸ ਸੰਘਰਸ਼ ਦੇ ਵਿੱਚ ਜਿਹੜਾ ਹੁਣ ਮੈਂ ਜਿੰਨਾ ਕੁ ਮੈਂ ਉੱਭਰ ਕੇ ਆਊਂਗਾ, ਜੋ ਮੈਨੂੰ ਲੱਗਦਾ ਕਿ ਲੋਕ ਮੈਨੂੰ ਹੁੰਗਾਰਾ ਦੇਣਗੇ, ਮੈਂ ਤਾਂ ਇਹ ਵੀ ਅਪੀਲ ਵੀ ਇਹ ਕਰਦਾ ਸੀ ਵੀ ਲੋਕ ਜਾ ਕੇ ਵੋਟ ਪਾਉਣ।
ਨਹੀਂ।
ਮੈਂ ਇੱਥੇ ਖੜ੍ਹਾ, ਠੀਕ ਹੈ, ਇਹਦੇ ਵਿੱਚ ਜੇ ਮੇਰੀ ਗੱਲ ਚੰਗੀ ਲੱਗਦੀ ਹੈ, ਜੇ ਉਹਨੂੰ ਲੱਗਦਾ ਕਿ ਮਤਲਬ ਲੌਜਿਕ ਹੈ ਕੋਈ, ਤਾਂ ਮੈਨੂੰ ਵੋਟ ਕਰਨ, ਨਹੀਂ ਤਾਂ ਸਿਰਫ ਆਸ਼ੂ ਨੂੰ ਵੋਟ ਨਾ ਕਰੋ, ਕਿਉਂਕਿ ਆਸ਼ੂ ਨੇ ਦੱਸ ਦਿੱਤਾ ਕਿ ਉਸ ਤੋਂ ਭੈੜਾ ਚਿਹਰਾ ਕਰਪਸ਼ਨ ਦਾ ਅਤੇ ਹੋਰ ਅੱਤਵਾਦ ਨਾਲ ਕੰਸਰਨ, ਕਤਲ ਇਹਦੇ ਜ਼ਿੰਮੇ ਬੋਲਦੇ ਆ, ਬੰਬ ਧਮਾਕੇ ਜ਼ਿੰਮੇ ਬੋਲਦੇ ਆ। ਘੱਟੋ ਘੱਟ ਇਹੋ ਜਿਹਾ ਪ੍ਰਤੀਨਿਧੀ ਤਾਂ ਸਾਡਾ ਸਭ ਤੋਂ ਪੜ੍ਹੀ ਲਿਖੀ ਕੰਸਟੀਚੁਐਂਸੀ ਕਹਿੰਦੇ ਆ ਲੁਧਿਆਣੇ ਦੀ, ਅਤੇ Ludhiana ਹੈਗਾ ਪੰਜਾਬ ਦਾ ਰਿਪਰੈਜ਼ੈਂਟ ਕਰਦਾ, ਠੀਕ ਹੈ। ਤਾਂ ਅਸੀਂ ਜਿਹੜੇ ਸਭ ਤੋਂ ਬੁੱਧੀਮਾਨ ਲੋਕ ਹੈ, ਘੱਟੋ ਘੱਟ ਇਹੋ ਜਿਹੇ ਨੇਤਾ ਤਾਂ ਸਾਡੇ ਨਾ ਹੋਣ। ਇਸ ਚਿਹਰੇ ਨੂੰ ਹਰਾਈਏ। ਚੰਗਾ ਆਦਮੀ ਜੇ ਕੋਈ ਹੋਰ ਪਾਰਟੀ ਦਾ ਚੰਗਾ ਲੱਗਦਾ ਉਹਨੂੰ ਵੋਟ ਪਾਓ। ਜੇ ਮੇਰੀ ਗੱਲ ਠੀਕ ਲੱਗਦੀ ਹੈ ਤਾਂ ਮੈਨੂੰ ਜੇ ਵੋਟ ਪਾਓਗੇ, ਮੈਂ ਸਟਰੈਂਥਨ ਹੋਊਂਗਾ, ਤਾਂ ਕੱਲ੍ਹ ਨੂੰ ਹੋਰ Balwinder Sekhon ਵੀ ਹਿੰਮਤ ਕਰ ਲੈਣਗੇ ਪੈਦਾ ਹੋਣ ਦੀ।
ਦੂਜੀ ਚਲੋ ਇਹ ਤਾਂ ਵੈਸਟ ਦੀ ਗੱਲ, ਕਿਉਂਕਿ ਵੈਸਟ 'ਚ ਤੁਸੀਂ ਵੈਲ ਨੋਨ ਫਿਗਰ ਹੋ, ਇੱਥੇ ਲੋਕ ਤੁਹਾਨੂੰ ਜਾਣਦੇ ਨੇ, ਰੈਜ਼ੀਡੈਂਸ ਵੀ ਇੱਥੇ ਹੈ। ਹੁਣ ਅੰਮ੍ਰਿਤਸਰ 'ਚ ਜਿਹੜੀ ਤੁਸੀਂ ਠੋਕੋ ਤਾਲੀ ਦੇ ਖਿਲਾਫ ਉਹ ਜੰਗ ਛੇੜੀ ਹੈ, ਨਵਜੋਤ ਸਿੰਘ Sidhu ਇੱਕ ਤੇ ਕਿਤੇ ਵੀ ਕਿਸੇ ਨੂੰ ਐਡਰੈਸ ਕਰਦੇ ਨੇ ਤੂੰ, ਓਏ, ਇਹ ਕੋਈ ਪੰਜਾਬੀਆਂ ਵਾਲੀ ਕਲਚਰ ਵਾਲੀ ਲੈਂਗੁਏਜ ਉਹਨਾਂ ਦੀ ਸੁਣੀ ਨਹੀਂ। ਦੂਸਰਾ ਅੰਦਰੋਂ ਅੰਦਰ ਹੀ ਖਿੱਚਤਾਣ ਕਾਂਗਰਸ ਦੇ ਵਿੱਚ ਵੀ ਬਹੁਤ ਹੈ। ਕੀ ਨਵਜੋਤ ਸਿੰਘ Sidhu ਨੂੰ ਅਗਲੇ ਲੋਕ ਸੀਐਮ ਦੇ ਤੌਰ ਤੇ ਦੇਖਣਗੇ ਜਾਂ ਨਕਾਰ ਦੇਣਗੇ?
ਪਹਿਲੀ ਗੱਲ ਤਾਂ ਮੈਂ ਇਹ ਕਰ ਲਵਾਂ, ਤੁਸੀਂ ਕਿਹਾ ਸੀ ਵੀ ਮੈਂ ਵੈਸਟ ਵਿੱਚ ਰਹਿੰਦਾ ਅਤੇ ਵੈਸਟ ਦੇ ਵਿੱਚ ਮਤਲਬ ਮੇਰੀ ਜਾਣ ਪਛਾਣ ਹੈਗੀ, ਅਤੇ ਤੁਹਾਨੂੰ ਮੈਂ ਮਤਲਬ ਬੜੇ ਹਲੀਮੀ ਅਤੇ ਠਰਮੇ ਨਾਲ ਇਹ ਗੱਲ ਮਾਣ ਨਾਲ ਕਹਿਣਾ ਚਾਹੁੰਦਾ ਕਿ ਇਸ ਸੰਘਰਸ਼ ਨੇ ਮੈਨੂੰ ਦੁਨੀਆ ਵਿੱਚ ਮਸ਼ਹੂਰ ਕੀਤਾ, ਦੁਨੀਆ ਵਿੱਚ ਮੇਰੀ ਆਵਾਜ਼ ਗਈ ਹੈ।
ਬਿਲਕੁਲ ਕੀਤਾ, ਹਾਂ
Ludhiana ਛੱਡ ਦਿਓ, ਪੰਜਾਬ ਛੱਡ ਦਿਓ, ਇੰਡੀਆ ਛੱਡ ਦਿਓ, ਦੁਨੀਆ ਦੇ ਵਿੱਚ, ਦੁਨੀਆ ਵਿੱਚ ਲੋਕਾਂ ਨੂੰ ਪਤਾ ਕਿ ਇਹ ਸੰਘਰਸ਼ ਹੋਇਆ।
ਪਤਾ, ਬਿਲਕੁਲ ਪਤਾ।
ਅਤੇ ਇਸ ਕਰਕੇ ਮੈਂ ਹੁਣ ਉਹ ਫਿਗਰ ਤਾਂ ਨਹੀਂ ਹੈਗਾ ਕਿ ਮਤਲਬ ਮੈਨੂੰ ਕੋਈ ਜਾਣਦਾ ਨਹੀਂ ਹੈਗਾ।
ਨਹੀਂ ਨਹੀਂ, ਜਾਣਦੇ ਆ ਤੁਹਾਨੂੰ।
ਇਹ ਜਿਹੜੇ ਰਲੇ ਹੋਏ ਆਪਸ ਵਿੱਚ, ਉਹਦੇ ਬਾਰੇ ਕੋਈ ਸ਼ੱਕ ਨਹੀਂ ਹੈਗਾ। ਜਿਹੜੀ ਤੁਸੀਂ ਇਹਦੀ Navjot sidhu ਦੀ ਜ਼ੁਬਾਨ ਦੀ ਗੱਲ ਕਰਦੇ ਹੋ, ਮੈਂ ਬੜੀ ਵਾਰੀ ਮੀਡੀਆ ਨੂੰ ਕਿਹਾ ਕਿ ਇਹ ਮੀਡੀਆ ਦੇ ਕੋਲ ਬੇਇੱਜ਼ਤੀ ਕਰਾਉਣ ਜਾਂਦੇ ਆ, ਮੈਂ ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ ਘਰ, ਮੈਂ ਅੱਗੇ ਵੀ ਬੋਲਿਆ, ਮੈਂ ਅੱਗੇ ਬੋਲਿਆ, ਅੱਜ ਨਹੀਂ ਬੋਲ ਰਿਹਾ, ਪਹਿਲਾਂ ਵੀ ਬੋਲ ਰਿਹਾ।
ਹਾਂ, ਬਿਲਕੁਲ ਬਿਲਕੁਲ, ਮੈਂ ਇਹੀ ਗੱਲ ਮੈਂ ਉਜਾਗਰ ਕਰਨਾ ਚਾਹੁੰਦਾ ਸੀ। ਹਾਂ,
ਮੈਂ ਮੀਡੀਆ ਨੂੰ ਕਹਿੰਦਾ ਹੁੰਦਾ ਵੀ ਇਹ ਬੇਹਜਾਈ ਕਰਾਉਣ ਜਾਂਦੇ ਹੋ, ਇੰਨੇ ਵਿਕੇ ਹੋਏ ਹੋ, ਇੰਨੀ ਵੱਡੀ ਗੱਲ ਇਸ ਬੰਦੇ ਦੀ ਹੈਗੀ ਹੈ ਕਿ ਜਿਹਦੇ ਪਿੱਛੇ ਤੁਸੀਂ ਉਹ ਸੀਐਮ ਤੇ ਨੂੰ ਕੱਲ੍ਹ ਤੁਸੀਂ ਅੱਜ ਤਰੀਕ 5 ਨੂੰ ਆਪਾਂ ਗੱਲ ਕਰ ਰਹੇ ਹਾਂ, ਕੱਲ੍ਹ ਨੂੰ ਅਨਾਉਂਸ ਫੇਸ ਹੋ ਜਾਣਾ channi ਦਾ, ਜੋ ਹੁਣ ਤੱਕ ਦਿਖਾਈ ਦੇ ਰਿਹਾ ਮੇਲਾ। ਤੇ ਇਹਨੇ ਤਾਂ ਇਲੈਕਸ਼ਨ ਛੱਡ ਕੇ ਭੱਜਣਾ, ਇਹਨੇ MLA ਦਾ ਇਲੈਕਸ਼ਨ ਨਹੀਂ ਲੜਨਾ, ਉਹ ਲੜਨਾ ਵੀ ਨਹੀਂ ਚਾਹੀਦਾ, ਇੱਕ ਅਗਾਂਹ MLA ਬਣੂਗਾ ਨਾ, ਸਰਕਾਰ ਇਹਨਾਂ ਦੀ ਆ ਨਹੀਂ ਰਹੀ, ਫਿਰ MLA ਨੂੰ ਹਰਾ ਦੇਣਾ ਬਿਕਰਮ ਮਜੀਠੀਆ ਨੇ, ਜੇ ਇਹਦੀ ਹਾਲਾਤ ਜੋ ਮੈਂ ਉੱਥੇ ਵੇਖ ਕੇ ਆਇਆ। ਤੇ ਜੇ ਇਹਨੇ MLA ਵੀ ਹਾਰਨਾ ਫਿਰ ਤਾਂ ਇਲੈਕਸ਼ਨ ਲੜ ਲਵੇ, ਤੇ ਨਹੀਂ ਤਾਂ ਇਹ ਛੱਡ ਕੇ, ਇੰਨਾ ਕੁ ਅਕਲ ਤਾਂ ਸ਼ਾਇਦ ਰੱਖਦਾ ਹੋਊਗਾ, ਇਲੈਕਸ਼ਨ ਛੱਡ ਕੇ ਭੱਜੂਗਾ 100%। ਤਾਂ ਸੋ ਸੀ
ਉਹ ਤਾਂ ਤੁਹਾਡੀ ਗੱਲ ਟੋਕ ਰਿਹਾ। ਮਿਸਿਸ Sidhu ਨੇ ਵੀ ਕਿਹਾ ਜੇ ਸਾਡਾ ਇਸ ਵਾਰੀ ਕੁਝ ਨਹੀਂ ਬਣਿਆ ਤੇ ਅਸੀਂ ਫਿਰ ਆਪਦੇ ਪ੍ਰੋਫੈਸ਼ਨ 'ਚ ਵਾਪਸ ਲੌਟ ਜਾਂਗੇ।
ਬਿਲਕੁਲ ਉਹ ਸਿੱਧੀ ਇੱਕ ਤਰੀਕੇ ਨਾਲ ਗੁੱਝੀ ਧਮਕੀ ਦਿੱਤੀ ਉਹਨਾਂ ਨੇ ਵੀ ਜਾਂ ਸਾਨੂੰ SCM। ਦੇਖੋ, ਇਹ ਪਰਿਵਾਰ ਦਾ ਮੈਂ ਕਿਰਦਾਰ ਬਹੁਤ ਨੇੜੇ ਹੋ ਕੇ ਵੇਖਿਆ, 2 ਸਾਲ ਮੈਨੂੰ ਘਰ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ। ਸਾਰੇ ਪੱਧਰ 'ਤੇ ਜਿੰਨੇ ਪੱਧਰ ਹੁੰਦੇ ਆ ਨੀਵੇਂ ਬਣਦੇ, ਉਹਦੇ 'ਚ ਕਰਪਸ਼ਨ ਬਾਰੇ ਇਹਨਾਂ ਦਾ ਬੜਾ ਭੁਲੇਖਾ ਲੋਕਾਂ ਨੇ, ਬੜੇ ਇਮਾਨਦਾਰ ਹੈ, ਜਿੰਨੇ ਇਹ ਕਰਪਟ ਹੈ ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਵਿਦ ਡਾਕੂਮੈਂਟਸ ਮੈਂ ਜੇ ਇਲੈਕਸ਼ਨ ਇਹ ਲੜਿਆ ਉੱਥੇ ਤੇ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਰੇ ਨੰਗੇ ਚਿੱਟੇ ਇਹਦੇ 'ਚ ਉੱਥੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਕਰਕੇ ਆਊਂਗਾ, ਜੇ ਇਹਨੇ ਮੌਕਾ ਦਿੱਤਾ। ਜੇ ਭੱਜ ਗਿਆ ਤਾਂ ਫਿਰ ਭੱਜੇ ਬੰਦੇ ਨੂੰ ਤਾਂ ਕੀ ਕਹਿਣਾ ਹੁੰਦਾ। ਤੇ CM ਸੂਮ ਫੇਸ ਇਹਦੇ ਮੱਥੇ 'ਚ ਨਹੀਂ ਲਿਖਿਆ ਹੋਇਆ, ਜੇ ਲਿਖਿਆ ਹੁੰਦਾ ਤਾਂ ਕਰਤਾਰਪੁਰ ਲਾਂਘੇ ਦਾ ਕ੍ਰੈਡਿਟ ਬਿਨਾਂ ਗੱਲ ਤੋਂ ਇਹਦੇ ਹੱਕ ਚਲਾ ਗਿਆ ਸੀ। ਉਹ ਇੱਕ ਹੋਰ ਪਾਲਿਸੀ ਦੇ ਅਧੀਨ ਉਹ ਜਿਹੜਾ ਖੁੱਲ੍ਹਿਆ, ਠੀਕ ਹੈ। ਇਹਦੇ ਬਾਰੇ ਗੱਲਾਂ ਕਰਨੀਆਂ ਵਾਲੀਆਂ ਇੰਨੀਆਂ ਕਿ ਬੰਦਾ ਕਿਵੇਂ ਖੇਡਿਆ ਉਹਨਾਂ ਦੇ ਫੋਰਨ ਹੈਂਡ 'ਤੇ, ਦੇਸ਼ ਧਰੋਹੀ ਦੇ ਹੋਣ ਦਾ ਵੀ ਇਹਨੇ ਜੋ ਕੰਮ ਕੀਤਾ ਉਹਦੇ ਸਬੂਤ ਵੀ ਮੇਰੇ ਕੋਲ ਪਏ ਆ। ਇਹਨੂੰ ਇਲੈਕਸ਼ਨ ਲੜਨ ਦਿਓ, ਫਿਰ ਦੱਸਾਂਗੇ ਸਾਰਾ ਕੁਛ। ਇਹ ਤਾਂ MLA ਛੱਡ ਕੇ ਕਿ ਮਤਲਬ Politics ਦੇ ਵਿੱਚ ਆਉਣ ਦੇ ਕਾਬਲ ਹੀ ਨਹੀਂ ਚਿਹਰਾ ਹੈਗਾ, ਬਹੁਤ ਹੀ ਮਤਲਬ ਘਟੀਆ ਜਿਹੜੇ ਕਾਰਨਾਮੇ ਇਹਦੇ ਆ, ਆਉਣ ਵਾਲੇ ਸਮੇਂ 'ਚ ਉਜਾਗਰ ਕਰਾਂਗੇ।
ਸੇਖੋਂ ਸਾਹਿਬ, ਤੁਸੀਂ ਹੁਣ ਇਲੈਕਸ਼ਨ 'ਚ ਦੋ ਜਗ੍ਹਾ ਤੋਂ ਕਾਗਜ਼ ਭਰੇ ਨੇ। ਪਹਿਲੀ ਗੱਲ ਤਾਂ ਇਹ ਆਉਂਦੀ ਆ ਵੀ ਇਲੈਕਸ਼ਨ ਤਾਂ ਬੜੀ ਪੈਸੇ ਦੀ ਖੇਡ ਹੈ। ਚਲੋ ਪੈਸੇ ਪਾਸੇ ਨਹੀਂ ਹੈ ਕਿਉਂਕਿ ਤੁਸੀਂ ਵੈਲ ਨੋਨ ਹੋ ਚਾਰੇ ਪਾਸੇ, ਤੁਸੀਂ ਆਪਦੇ ਕਰੈਕਟਰ ਦੇ ਸਿਰ 'ਤੇ ਲੜ ਰਹੇ ਹੋ ਤੇ ਲੜਨਾ ਵੀ ਚਾਹੀਦਾ, ਬੰਦੇ ਦੀ ਆਪਦੀਆਂ ਪਰਸਨੈਲਿਟੀ ਹੁੰਦੀਆਂ। ਹੁਣ ਤੁਸੀਂ ਕਿਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਹੋ? ਐਕਟਿਵ ਕੋਈ ਪੋਸਟਰ ਲਗਾ ਰਹੇ ਹੋ, ਕੋਈ ਲੋਕਾਂ ਦੇ ਮੀਟਿੰਗਾਂ ਕਰ ਰਹੇ ਹੋ ਜਾਂ ਲੋਕਾਂ ਨੂੰ ਫੇਸਬੁੱਕ WhatsApp ਨਾਲ ਹੀ ਕਨੈਕਟ ਕਰ ਰਹੇ ਹੋ, ਕਿਸ ਤਰ੍ਹਾਂ ਦਾ ਪ੍ਰਚਾਰ ਤੁਸੀਂ?
ਬਸ ਜੀ ਸੋਸ਼ਲ ਮੀਡੀਆ ਹੀ ਰਹਿ ਗਿਆ ਇੱਕ। ਦੇਖੋ ਮੇਰੇ ਵਰਗੇ ਬੰਦੇ ਕੋਲ, ਦੇਖੋ ਮੈਂ ਇੰਨਾ ਸੋਰਸਫੁਲ ਵੀ ਨਹੀਂ ਹੈਗਾ ਕਿ ਮਤਲਬ ਮੈਂ ਇਹਨਾਂ ਦੇ ਬਰਾਬਰ ਇਲੈਕਸ਼ਨ ਲੜਾਂ। ਇਹਨਾਂ ਤਾਂ ਲੁੱਟਾਂ ਖੋਹਾਂ ਕਰਕੇ ਹਜ਼ਾਰਾਂ ਕਰੋੜਾਂ ਰੁਪਈਆ ਲੁੱਟ ਕੇ ਬਣਾਇਆ ਹੋਇਆ, ਅਤੇ ਮੇਰੇ ਕੋਲ ਤਾਂ ਇਹਨਾਂ ਨੇ ਮੇਰਾ GP fund ਵੀ ਨਹੀਂ ਦਿੱਤਾ, ਮੇਰੀ 2 ਸਾਲ ਦੀ ਤਨਖਾਹ ਵੀ ਨਹੀਂ ਦਿੱਤੀ, ਮੇਰੇ ਕੋਈ ਬੈਨੀਫਿਟਸ ਵੀ ਨਹੀਂ ਦਿੱਤੇ। ਇਹ ਹਾਲ ਵੇਖੋ ਸਰਕਾਰਾਂ ਦਾ, ਆਪ 8-8 9-9 ਪੈਨਸ਼ਨਾਂ ਲੈਣ ਵਾਲੇ ਬੰਦੇ ਇਹ, ਅਤੇ ਇੱਕ ਬੰਦਾ 32 ਸਾਲ ਦੀ ਨੌਕਰੀ ਕਰਦਾ ਅਤੇ ਉਹਦੇ ਉਹ ਪੈਸੇ ਜਿਹੜੇ ਬਣਦੇ ਆ, ਬਾਕੀ ਤਾਂ ਛੱਡੋ ਪੈਨਸ਼ਨ ਤਾਂ ਜਦੋਂ ਦੇਵਾਂਗੇ ਡਿਸਾਈਡ ਹੋ ਜਾਊਗੀ। ਮੇਰਾ GP fund ਤਾਂ ਮੇਰੀ ਤਨਖਾਹ ਹੈ, 2 ਸਾਲ ਦੀ ਮੇਰੀ ਤਨਖਾਹ ਉਹ ਨਹੀਂ ਦਿੱਤੀ। ਤੋ ਇਸ ਕਰਕੇ ਕੋਈ ਗੱਲ ਨਹੀਂ, ਜਿਹੜੇ ਕੋਈ ਭੈਣ ਭਰਾ ਮੇਰੇ ਕੋਲ 4 ਹੈਗੇ ਆ, ਮੈਂ ਮਤਲਬ ਜਮਾਂ ਗਿਆ ਗੁਜ਼ਰਿਆ ਬੰਦਾ ਵੀ ਨਹੀਂ ਹੈਗਾ ਕਿ ਮਤਲਬ ਇਹ ਇੰਨਾ ਇਲੈਕਸ਼ਨ ਜਿਹੜਾ ਕਿ ਮਤਲਬ ਕੋਈ ਮਾਮੂਲੀ ਜਿਹੜੇ ਐਕਸਪੈਂਡੀਚਰ ਦੇ ਨਾਲ ਮੈਂ ਲੜਾਂ ਅਤੇ ਮੈਨੂੰ ਮੇਰੇ ਭੈਣ ਭਰਾ ਜਿਹੜੇ ਦੋਸਤ ਆ ਮੇਰੀ ਮਦਦ ਨਾ ਕਰਨ ਉਹ, ਤਾਂ ਉਹਨਾਂ ਦੀ ਮਦਦ ਨਾਲ ਇਹ ਇਲੈਕਸ਼ਨ ਨੂੰ ਮੈਂ ਲੜ ਲਊਂਗਾ, ਕੋਈ ਐਸੀ ਗੱਲ ਨਹੀਂ ਹੈਗੀ। ਅਤੇ ਪ੍ਰਚਾਰ ਦਾ ਤਰੀਕਾ ਇਹੀ ਰਹੂਗਾ ਕਿ ਬਾਹਰ ਨਿਕਲ ਕੇ ਇਹਦੀਆਂ ਉਹ ਗੱਲਾਂ ਐਕਸਪੋਜ਼ ਕਰਨੀਆਂ ਜਿਹੜੀਆਂ ਕੋਈ ਨਹੀਂ ਕਰ ਰਿਹਾ। ਹੁਣ ਵੇਖੋ ਆਪ ਵਾਲਾ ਗੋਗੀ ਲੜ ਰਿਹਾ, ਮਹੇਸ਼ਇੰਦਰ ਗਰੇਵਾਲ ਅਕਾਲੀ ਦਲ ਵੱਲੋਂ ਲੜ ਰਿਹਾ, ਕਿਸੇ ਨੇ ਅੱਜ ਤੱਕ ਇਹਦਾ ਉਹ ਅੱਤਵਾਦ ਦਾ ਚਿਹਰਾ ਨਹੀਂ ਵਿਖਾਇਆ। ਮੈਂ ਕੱਲ੍ਹ ਤੋਂ ਸ਼ੁਰੂ ਹੋਊਂਗਾ, ਮੈਂ ਵਿਖਾਉਣਾ ਹੀ ਉਹ ਹੈ। ਇਹਦਾ ਅੱਤਵਾਦ ਨਾਲ ਜਿਹੜਾ ਲਿਬੜਿਆ ਹੋਇਆ ਮੂੰਹ, ਇਹਦਾ ਬੰਬ ਧਮਾਕਿਆਂ ਦੇ ਵਿੱਚ ਇਹਦੀ ਸ਼ਮੂਲੀਅਤ, ਇਹਦੇ ਕਤਲ ਜਿਹੜੇ ਨੇ ਲੋਕਾਂ ਨੇ ਮਜ਼ਲੂਮਾਂ ਦੇ ਕਰਾਏ ਹੋਏ ਉਹ, ਅਤੇ ਇੱਕ ਜਿਹੜੀ ਇਹਦੀ ਕਨਫੈਸ਼ਨਲ ਸਟੇਟਮੈਂਟ ਅਤੇ ਇੱਕ ਇਹਦਾ ਹੰਕਾਰ ਜਿਹੜਾ ਹੈਗਾ। ਇਸ ਤੋਂ ਇਲਾਵਾ ਮੈਂ ਹੋਰ ਕੋਈ ਮੁੱਦਾ ਚੱਕਣਾ ਨਹੀਂ, ਕਿਉਂਕਿ ਕਰਪਸ਼ਨ ਤਾਂ ਜਿਹੜੀ ਹੈਗੀ ਆ ਉਹ ਮੁੱਦਾ ਹੀ ਨਹੀਂ ਰਿਹਾ। ਲੋਕਾਂ ਨੇ ਮੰਨ ਹੀ ਲਿਆ ਇਹਨਾਂ ਨੂੰ ਵੀ ਕਰਪਟ ਤਾਂ ਇਹ ਹੈਗੇ, ਤਾਂ ਫਿਰ ਕੋਈ ਗੱਲ ਨਹੀਂ। ਮਤਲਬ ਸਾਡੀ ਪ੍ਰੋਬਲਮ ਸਾਡੇ ਵੋਟਰ ਦੀ ਇਹ ਹੋ ਗਈ ਜਾਂ ਸਾਡੇ ਮਤਲਬ ਸਮਾਜ ਦੀ ਇਹ ਹੋ ਗਈ ਕਿ ਅਸੀਂ ਮੰਨ ਲਿਆ ਕਿ ਇਹ ਕਾਰਪੋਰੇਟ ਨੇ ਵੀ ਇਨਵੈਸਟਮੈਂਟ ਕਰਦੇ ਆ ਅਤੇ ਬਿਜ਼ਨਸ ਹੈ ਇਹਨਾਂ ਦਾ ਅਤੇ ਇਹਨਾਂ ਨੂੰ ਪੈਸੇ ਦਿੰਦੇ ਅਤੇ ਪੈਸੇ ਕਮਾਉਣ ਇਹ। ਤਾਂ ਕਰਪਸ਼ਨ ਨੂੰ ਤਾਂ ਹੁਣ ਗਿਣਿਆ ਹੀ ਨਹੀਂ ਜਾਂਦਾ ਪੋਲੀਟੀਸ਼ਨ ਦੀ ਨੂੰ ਵੀ ਗੱਲ। ਤਾਂ ਮੈਂ ਵੀ ਇਹਨੂੰ ਮਾਫ ਕਰਦਾ ਵੀ ਕੋਈ ਨਹੀਂ, ਕਰਪਟ ਤਾਂ ਸਾਰੇ ਹੀ ਹੈਗੇ ਆ, ਪਰ ਇਹ ਉਦੋਂ ਵਿਲੱਖਣ ਹੈ। ਇਹਦੇ ਵਿੱਚ ਕਤਲ ਵੀ ਹੈਗੇ, ਇਹਦੇ ਵਿੱਚ ਬੰਬ ਧਮਾਕੇ ਵੀ ਹੈਗੇ, ਇਹਦੀ ਜ਼ੁਬਾਨ ਜਿਹੜੀ ਹੈਗੀ ਆ ਉਹਦਾ ਰਸ ਵੀ ਬਹੁਤ ਮਿੱਠਾ ਹੈਗਾ, ਜਿਹੜਾ ਇਹਨੂੰ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲੂਗਾ ਬਹੁਤ ਜਲਦੀ।
ਇਹ ਸਨ ਬਲਵਿੰਦਰ ਸਿੰਘ ਸੇਖੋਂ, ਜਿਨ੍ਹਾਂ ਨੇ ਇੱਕ ਫਾਈਟ ਛੇੜੀ ਹੋਈ ਹੈ, ਜੰਗ ਛੇੜੀ ਹੋਈ ਹੈ ਪੂਰੀ ਧੜੱਲੇ ਨਾਲ, ਆਪਦੇ ਸਿੰਗਲ ਹੈਂਡਡਲੀ ਵੱਡੇ ਵੱਡੇ ਪੋਲੀਟੀਸ਼ੀਅਨਾਂ ਨਾਲ, ਤੇ ਮੁੱਦੇ ਇਹਨਾਂ ਕੋਲੇ ਬਹੁਤ ਨੇ। ਆਪਾਂ ਡਿਟੇਲ ਵਿੱਚ ਇਹਨਾਂ ਨਾਲ ਹਰੇਕ ਇੱਕ ਮੁੱਦੇ ਬਾਰੇ ਜਾਣਕਾਰੀ ਲਵਾਂਗੇ, ਕਰਦੇ ਰਹਾਂਗੇ ਇੰਟਰਵਿਊ। ਅੱਜ ਸਿਰਫ ਅਸੀਂ ਸੰਖੇਪ ਵਿੱਚ ਇਹਨਾਂ ਤੋਂ ਜਾਣਕਾਰੀ ਲਈ ਹੈ ਇਲੈਕਸ਼ਨ ਦੇ ਮੁੱਦਿਆਂ ਤੇ। ਫਿਰ ਮਿਲਾਂਗੇ, ਤੁਹਾਨੂੰ ਮਿਲਾਉਂਦੇ ਰਹਾਂਗੇ ਇਹਨਾਂ ਨਾਲ। ਸਾਡੇ ਲਈ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ।
ਬਹੁਤ ਜੀ, ਤੁਹਾਡਾ ਵੀ ਬਹੁਤ ਧੰਨਵਾਦ।
ਦੇਖਦੇ ਰਹੋ DisccoverPlus, ਸ਼ੇਅਰ ਕਰੋ DisccoverPlus ਤੇ ਅਜਿਹੀਆਂ ਪਰਸਨੈਲਿਟੀਆਂ ਨਾਲ ਤੁਹਾਨੂੰ ਮਿਲਾਉਂਦਾ ਰਹੇਗਾ DisccoverPlus। ਧੰਨਵਾਦ।